ਸਾਬਕਾ ਕੈਬਨਿਟ ਮੰਤਰੀ, ਸਾਬਕਾ ਵਿਧਾਇਕ ਸਿਕੰਦਰ ਸਿੰਘ ਮਲੂਕਾ ਨੇ ਹੁਣ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰ ਲਈ ਹੈ ਅਤੇ ਵਾਪਸੀ ਕਰਨ ਮਗਰੋਂ ਉਹਨਾਂ ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਬਿਨਾਂ ਕਿਸੇ ਸ਼ਰਤ ਅਕਾਲੀ ਦਲ ਨਾਲ ਜੁੜ ਰਿਹਾ ਹਾਂ। ਮਲੂਕਾ ਨੇ ਬਾਗੀ ਧੜੇ ਨੂੰ ਵੀ ਇਕੱਠੇ ਹੋਣ ਦੀ ਅਪੀਲ ਕੀਤੀ ਹੈ। ਲੋਕਾਂ ਦੀ ਮੰਗ ਹੈ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਵੇ। ਸਿੱਧਾ ਤੌਰ ਤੇ 2027 ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਇਹ ਦੰਗਲ ਭਖਦਾ ਨਜ਼ਰ ਆ ਰਿਹਾ ਹੈ। ਇਸ ਤੋਂ ਪਹਿਲਾਂ ਸਾਬਕਾ ਜੋ ਕਿ ਮੰਤਰੀ ਸਨ ਅਨਿਲ ਜੋਸ਼ੀ ਨੇ ਵੀ ਪਾਰਟੀ 'ਚ ਵਾਪਸੀ ਕੀਤੀ ਸੀ। ਇਸ ਤੋਂ ਇਲਾਵਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸੋਹਣ ਸਿੰਘ ਠੰਡਲ ਹੋਰਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕੀਤੀ ਸੀ। ਤਾਂ ਸਿੱਧਾ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਰੁੱਸਿਆਂ ਨੂੰ ਮਨਾਉਣ 'ਚ ਅਕਾਲੀ ਦਲ ਕਾਮਯਾਬ ਹੁੰਦਾ ਨਜ਼ਰ ਆ ਰਿਹਾ ਹੈ ਅਤੇ ਹੁਣ ਸਿਕੰਦਰ ਸਿੰਘ ਮਲੂਕਾ ਨੇ ਬਾਗੀ ਧੜੇ ਨੂੰ ਵੀ ਇਕੱਠੇ ਹੋਣ ਦੀ ਅਪੀਲ ਕੀਤੀ ਹੈ, ਤਾਂ ਉੱਥੇ ਕਿਹਾ ਕਿ ਲੋਕਾਂ ਦੀ ਮੰਗ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਵੇ ਅਤੇ ਇਕੱਠੇ ਹੋ ਕੇ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ ਹੈ।
ਸੋ ਜਿੱਥੇ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦਾ ਸਿਆਸੀ ਜਿਹੜਾ ਪਾਰਾ ਉਹ ਸਿਖਰਾਂ ਤੇ ਹੈ, ਤਾਂ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਖਾਸ ਕਰਕੇ ਤਾਜ਼ਾ ਅਪਡੇਟ ਹੈ, ਸਿਕੰਦਰ ਸਿੰਘ ਮਲੂਕਾ ਦੀ ਘਰ ਵਾਪਸੀ ਹੋਈ ਹੈ। ਹਾਲਾਂਕਿ ਕੁਝ ਗਿਲੇ ਸ਼ਿਕਵੇ ਸਨ ਜਿਸ ਦੇ ਮੱਦੇਨਜ਼ਰ ਉਹ ਤਾਂ ਨਹੀਂ ਸੀਗੇ, ਲੇਕਿਨ ਪਾਰਟੀ ਨੂੰ ਸ਼ਾਇਦ ਕੋਈ ਦਿੱਕਤ ਸੀ ਜਿਸ ਦੇ ਮੱਦੇਨਜ਼ਰ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ। ਅੱਜ ਸਾਡੇ ਨਾਲ ਹਾਜ਼ਰ ਨੇ, ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਸਭ ਤੋਂ ਪਹਿਲਾਂ ਜ਼ੀ ਮੀਡੀਆ ਤੇ ਸਵਾਗਤ ਹੈ ਤੁਹਾਡਾ।
ਤੁਹਾਨੂੰ ਵੀ ਜੀ, ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਅੱਛਾ ਮਲੂਕਾ ਸਾਹਿਬ, ਵਾਪਸੀ ਕੀਤੀ ਹੈ ਘਰ, ਕਿਹੜੀਆਂ ਸ਼ਰਤਾਂ ਤੇ? ਪਹਿਲਾਂ ਜਿਹੜੀ ਆਪਸ ਦੇ ਵਿੱਚ ਕੁੜੱਤਣ ਪੈਦਾ ਹੋਈ ਸੀ, ਕਿਹੜੀਆਂ ਸ਼ਰਤਾਂ ਤੇ ਹੁਣ ਤੁਸੀਂ ਵਾਪਸੀ ਕੀਤੀ?
ਨਹੀਂ, ਕੋਈ ਸ਼ਰਤ ਨਹੀਂ ਹੈਗੀ, ਕੋਈ ਸ਼ਰਤ ਨਹੀਂ। ਜਿੱਥੇ ਵੀ ਪਾਰਟੀ ਕੋਈ ਡਿਊਟੀ ਲਾਊਗੀ ਉਹ ਡਿਊਟੀ ਨਿਭਾਵਾਂਗੇ, ਸ਼ਰਤ ਕੋਈ ਨਹੀਂ, ਨਾ ਕਿਸੇ ਸ਼ਰਤ ਤੇ ਵਾਪਸੀ ਕੀਤੀ ਹੈ। ਜਿਹੜੇ ਕੋਈ ਗਿਲੇ ਸ਼ਿਕਵੇ ਮਾੜੇ ਮੋਟੇ ਸੀਗੇ ਉਹ ਬਹਿ ਕੇ ਸਾਰੇ ਠੀਕ ਹੋ ਗਏ, ਆਪ ਹੀ ਦੀ ਬਹਿ ਕੇ ਜਿਹੜੀਆਂ ਗੱਲਾਂ ਬਾਤਾਂ ਉਹ ਕਰ ਲਈਆਂ ਤੇ ਇੱਕ ਦੂਜੇ ਨੂੰ ਜਿਹੜੀ ਮਨ ਦੀ ਗੱਲ ਸੀ ਉਹ ਦੱਸ ਲਈ ਤੇ ਉਹ ਠੀਕ ਹੋ ਗਈਆਂ ਸਾਰੀਆਂ ਗੱਲਾਂ, ਤੋਂ ਹੁਣ ਕੋਈ ਗਿਲਾ ਨਹੀਂ ਸ਼ਿਕਵਾ ਨਹੀਂ।
ਪਹਿਲਾਂ ਬੀਜੇਪੀ ਦੇ ਵਿੱਚ ਕੁਝ ਪਰਿਵਾਰਕ ਮੈਂਬਰ ਸੀ ਤੁਹਾਡੇ, ਉਹਨਾਂ ਨੇ ਕਾਫੀ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਐਂਟੀ ਜਿਹੜਾ ਕੁਝ ਚੀਜ਼ਾਂ 'ਤੇ ਪ੍ਰਚਾਰ ਕੀਤਾ, ਉਸ ਦੇ ਮੱਦੇਨਜ਼ਰ ਜੋ ਫੈਸਲਾ ਲਿਆ ਪਾਰਟੀ ਨੇ, ਤਾਂ ਅੱਜ ਸਥਿਤੀ ਕਿਹੋ ਜਿਹੀ ਹੈ, ਜਿਉਂ ਦੀ ਤਿਉਂ ਹੈ ਜਾਂ ਫਿਰ ਕੁਝ ਚੇਂਜਸ ਹੈ?
ਨਹੀਂ, ਪਾਰਟੀ ਨੇ ਚਲੋ ਉਸ ਵੇਲੇ ਪਾਰਟੀ ਨੂੰ ਜਿਵੇਂ ਠੀਕ ਲੱਗਿਆ ਉਹਨਾਂ ਨੇ ਆਪਣਾ ਫੈਸਲਾ ਲੈ ਲਿਆ। ਮੈਂ ਤਾਂ ਪਹਿਲਾਂ ਵੀ ਦੱਸਤਾ ਸੀ ਕਿ ਇਹਨਾਂ ਨੂੰ ਆਪਾਂ ਉਧਰ ਜਾਣ ਤੋਂ ਰੋਕੀਏ, ਚਲੋ ਨਹੀਂ ਰੋਕਿਆ ਗਿਆ ਜਾਂ ਰੁਕੇ, ਉਧਰ ਚਲੇ ਗਏ, ਚੋਣ ਲੜ ਲਈ। ਚੋਣ ਦੇ ਵਿੱਚ ਵੀ ਮੈਂ ਤਾਂ ਕਿਤੇ ਗਿਆ ਨਹੀਂ, ਮੈਂ ਆਪਦੇ ਘਰੇ ਰਿਹਾ। ਮੈਂ ਬੱਚਿਆਂ ਨੂੰ ਵੀ ਦੱਸਤਾ ਸੀ ਵੀ ਤੁਸੀਂ ਚੋਣ ਲੜ ਲਓ, ਮੈਂ ਵੋਟਾਂ ਮੰਗਣ ਦੀ ਖਾਤਰ ਅਕਾਲੀ ਦਲ ਦੇ ਖਿਲਾਫ ਨਹੀਂ ਜਾਣਾ। ਕਾਂਗਰਸ ਦੇ ਖਿਲਾਫ ਤੁਸੀਂ ਕੋਈ ਵੋਟ ਨੂੰ ਕਹਿਣਾ ਮੈਂ ਕਹਿ ਦੂੰਗਾ, ਆਮ ਆਦਮੀ ਪਾਰਟੀ ਦੇ ਖਿਲਾਫ ਕਹਿਣਾ ਮੈਂ ਕਹਿ ਦੂੰਗਾ, ਅਕਾਲੀ ਦਲ ਦੇ ਖਿਲਾਫ ਮੈਂ ਵੋਟਾਂ ਨੂੰ ਕਿਹਾ ਵੀ ਨਹੀਂ ਤੇ ਮੈਂ ਕਹਿਣਾ ਵੀ ਨਹੀਂ ਸੀ।
ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪਰਫਾਰਮੈਂਸ ਨੂੰ ਲੈ ਕੇ ਜਿਹੜਾ ਇਹ ਬਾਗੀ ਧੜਾ ਖੜਾ ਹੋਇਆ, ਤਾਂ ਹਲੇ ਵੀ ਸਥਿਤੀ ਉਵੇਂ ਹੀ ਹੈ, ਯਾਨੀ ਕਿ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ। ਕੋਈ ਸ਼ੰਕਾ ਹੈ, ਕੋਈ ਇਸ ਨੂੰ ਲੈ ਕੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ? ਕਿਉਂਕਿ ਬਾਗੀ ਧੜਾ ਤਾਂ ਬਹੁਤ ਕਹਿ ਰਿਹਾ, ਉਸ ਦੇ ਵਿੱਚ ਹੀ ਤੁਹਾਨੂੰ ਵੀ ਸ਼ਾਮਲ ਕੀਤਾ ਗਿਆ ਸੀ, ਚਰਚਾਵਾਂ ਚੱਲੀਆਂ ਸਰ।
ਨਹੀਂ, ਵੇਖੋ, ਪ੍ਰਧਾਨ ਤਾਂ ਉਹਨਾਂ ਨੇ ਚੋਣ ਕਰਕੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਡੈਲੀਗੇਟਾਂ ਦੇ ਰਾਹੀਂ ਭਰਤੀ ਕਰਕੇ ਚੁਣੇ ਗਏ ਨੇ। ਅਕਾਲੀ ਦਲ ਦੇ ਪ੍ਰਧਾਨ ਤਾਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕੋ ਹੀ ਹੈ, ਉਹਦੇ ਪ੍ਰਧਾਨ ਹੈਗੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਪਰ ਬਿਹਤਰ ਹੈ ਕਿ ਪੰਜਾਬ ਦੇ ਭਲੇ ਦੀ ਖਾਤਰ ਸਾਰਿਆਂ ਨੂੰ ਇਕੱਠੇ ਹੋਣ 'ਚ ਫਾਇਦਾ। ਪੰਜਾਬ ਦਾ ਖੇਤਰੀ ਪਾਰਟੀ ਤਕੜੀ ਹੋਣ 'ਚ ਫਾਇਦਾ। ਆਪਾਂ ਪਿਛਲੇ ਵੇਖ ਹੀ ਲਿਆ 8 ਸਾਲ ਪਹਿਲਾਂ 5 ਕਾਂਗਰਸ ਦੇ, ਹੁਣ 3 3.5 ਸਾਲ ਇਹਨਾਂ ਦੇ ਹੋ ਗਏ। ਪੰਜਾਬ ਦੀ ਹਾਲਤ ਇਸ ਵੇਲੇ ਬਹੁਤ ਮਾੜੀ ਹੈ। ਸੋ ਲੋਕੀ ਇਸ ਵੇਲੇ ਮੰਗ ਕਰਦੇ ਨੇ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੋਣੀ ਚਾਹੀਦੀ ਹੈ।
ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਅੰਤਿਮ ਅਰਦਾਸ ਮੌਕੇ ਤੇ ਸੁਨੀਲ ਕੁਮਾਰ ਜਾਖੜ ਨੇ ਜੋ ਸਟੇਟਮੈਂਟ ਦਿੱਤੀ ਸੀ ਕਿ ਲੋੜ ਹੈ ਕਿ ਅੱਜ ਇੱਕ ਜਿਹੜੀ ਹੈ ਖੇਤਰੀ ਪਾਰਟੀ ਮਜ਼ਬੂਤ ਹੋਣ ਦੇ ਲਈ ਬਹੁਤ ਜ਼ਿਆਦਾ ਲੋੜ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕਿਹਨਾਂ ਕਿਹਨਾਂ ਦੀ ਵਾਪਸੀ ਹੋਏਗੀ ਬੀਜੇਪੀ ਦੇ ਨਾਲ ਗੱਠਜੋੜ ਨੂੰ ਲੈ ਕੇ?
ਮੈਂ ਅੱਜ ਕੁਝ ਕਹਿ ਤਾਂ ਨਹੀਂ ਸਕਦਾ ਵੀ ਕਿੰਨਾ ਕਿੰਨਾ ਦੀ ਵਾਪਸੀ ਹੋਏਗੀ। ਜਿਹੜੇ ਪਾਰਟੀ ਦੀ ਲਾਈਨ ਨੂੰ ਠੀਕ ਸਮਝਣਗੇ ਜਾਂ ਪਾਰਟੀ ਦੇ ਨਾਲ ਚੱਲ ਸਕਣ ਦੀ ਸਮਰੱਥਾ ਦੇਖਣਗੇ, ਉਹਨਾਂ ਦੀ ਵਾਪਸੀ ਹੋ ਸਕਦੀ ਹੈ। ਕਈ ਰਹਿ ਵੀ ਜਾਂਦੇ ਹੁੰਦੇ ਨੇ।
ਕੋਈ ਗੱਲ ਹੋਈ ਕਿਸੇ ਨਾਲ?
ਸੋ ਸਾਡੇ ਵੱਲੋਂ ਤਾਂ ਕੋਸ਼ਿਸ਼ ਹੋਊਗੀ ਕਿ ਸਾਰਿਆਂ ਦੀ ਵਾਪਸੀ ਹੋਵੇ।
ਤੇ ਖਾਸ ਤੌਰ ਤੇ ਭਾਜਪਾ ਨਾਲ ਗੱਠਜੋੜ ਨੂੰ ਲੈ ਕੇ ਕਿੱਦਾਂ ਦੇਖਦੇ ਹੋ, ਕਿਉਂਕਿ ਜਿਹੜੀ 27 ਦੀ ਇਲੈਕਸ਼ਨ ਹੈ ਉਹ ਗੱਠਜੋੜ ਤੋਂ ਬਿਨਾਂ ਜੇਕਰ ਲੜੀਏ ਤਾਂ ਸਰ ਕੀਤੀ ਜਾ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਦੁਆਰਾ ਜਾਂ ਫਿਰ ਗੱਠਜੋੜ ਦੇ ਨਾਲ?
ਨਹੀਂ, ਭਾਜਪਾ ਦਾ ਵੇਖੋ ਜਿਹੜਾ ਸਟੈਂਡ ਆ ਉਹ ਪਾਰਟੀ ਨੇ ਫੈਸਲਾ ਕਰਨਾ ਹੈ। ਪ੍ਰਧਾਨ ਸਾਹਿਬ ਨੇ ਕੋਈ ਕਮੇਟੀ ਬਣਾਵੇ ਜਾਂ ਆਪ ਕਰਨ, ਉਹ ਉਹਨਾਂ ਨੇ ਫੈਸਲਾ ਕਰਨਾ ਕੀ ਕਰਨਾ ਨਹੀਂ ਕਰਨਾ। ਉਹ ਕਿਹੜਾ ਕਮਲੇ, ਉਹਨਾਂ ਨੂੰ ਪਤਾ ਹੀ ਹੈ ਸਾਰੀਆਂ ਸਥਿਤੀਆਂ ਦਾ। ਇਸ ਵੇਲੇ ਸ਼ਹਿਰਾਂ ਦੇ ਵਿੱਚ ਬੀਜੇਪੀ ਦੀ ਕਾਂਗਰਸ ਨਾਲੋਂ ਪੋਜੀਸ਼ਨ ਚੰਗੀ ਹੈ ਤੇ ਇਸ ਵੇਲੇ ਪੰਜਾਬ ਦੇ ਪਾਰਟੀ ਦਾ ਫੈਸਲਾ ਤਾਂ ਜੋ ਹੋਊਗਾ ਉਹ ਸਾਰਿਆਂ ਨੇ ਮੰਨਣਾ ਹੈ, ਚਾਹੇ ਸਮਝੌਤਾ ਹੁੰਦਾ ਨਹੀਂ ਹੁੰਦਾ, ਮੈਂ ਉਹਦੇ ਵਿੱਚ ਨਹੀਂ ਪੈਂਦਾ। ਮੇਰਾ ਮਤਲਬ ਇਸ ਵੇਲੇ ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਅਕਾਲੀ ਦਲ ਸਾਰਾ ਇਕੱਠਾ ਹੋਵੇ ਤੇ ਨਾਲ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋਵੇ। ਇਹ ਪਬਲਿਕ ਦੀ ਮੰਗ ਹੈਗੀ, ਲੋਕਾਂ ਦੀ ਥੱਲਿਓਂ ਮੰਗ ਹੈ। ਉਹਦੇ ਤੇ ਕਿਵੇਂ ਸਮਝੌਤੇ ਹੁੰਦੇ ਨੇ, ਕਿਵੇਂ ਪਾਰਟੀਆਂ ਦਾ ਆਪ ਦੀ ਨੇੜਤਾ ਹੁੰਦਾ, ਸੀਟਾਂ, ਹੋਰ ਕਾਫੀ ਕੁਝ ਹੁੰਦਾ ਜਿਹੜਾ ਥੋੜਾ ਵਿਜਦੀ ਪਿਆ। ਤੇ ਜੇ ਪੋਲੀਟੀਕਲ ਸਮਝੌਤੇ ਹੋਣ ਤੇ ਵੀ ਕੋਈ ਚਿਰ ਨਹੀਂ ਲੱਗਦਾ ਹੁੰਦਾ, ਕਈ ਵਾਰੀ ਵਿਗੜ ਕੇ ਮਿੰਟ ਸਮਝੌਤੇ ਵੀ ਹੋ ਜਾਂਦੇ ਨੇ। ਜਿਵੇਂ ਨਿਤੀਸ਼ ਕੁਮਾਰ ਦਾ ਤੇ ਉੱਥੇ ਬੜਾ ਰੌਲਾ ਪੈ ਗਿਆ ਸੀਗਾ ਬਿਹਾਰ 'ਚ ਪਹਿਲਾਂ, ਦੂਜੇ ਪਾਸੇ ਫਿਰ ਮੁੜ ਕੇ ਹੁਣ ਫਿਰ ਇਕੱਠੇ ਚਲੇ ਜਾਂਦੇ ਨੇ। ਸੋ ਸਿਆਸਤ ਦੇ ਵਿੱਚ ਸਭ ਕੁਝ ਹੀ ਸੰਭਵ ਹੁੰਦਾ।
ਕੈਮਰਾਮੈਨ ਸੁਰਿੰਦਰ ਦੇ ਨਾਲ ਗੁਰਪ੍ਰੀਤ ਸਿੰਘ, ਜ਼ੀ ਮੀਡੀਆ, ਚੰਡੀਗੜ੍ਹ।